ਖਡੂਰ ਸਾਹਿਬ ਹਲਕੇ ਮੌਜੂਦ ਆ। ਕਹਿੰਦੇ ਕਿਸੇ ਹਲਕੇ ਦੇ ਵਿੱਚ ਕੌਣ ਜਿੱਤ ਰਿਹਾ ਹੈ, ਜੇ ਇਹ ਪਤਾ ਕਰਾਉਣਾ ਹੈ ਤਾਂ ਡਰਾਈਵਰਾਂ ਵਾਲੇ ਗੜ੍ਹ 'ਚ ਚੱਲ ਜਾਓ, ਤੇ ਅਸੀਂ ਫਤਿਹਾਬਾਦ ਆ ਗਏ। ਆਹ ਦੇਖੋ ਭਾਈ, ਰੌਣਕ ਲੱਗੀ ਹੋਈ ਫਤਿਹਾਬਾਦ। ਇੱਥੇ ਟੈਕਸੀ ਸਟੈਂਡ ਤੇ ਬੈਠੇ ਆ ਤੇ ਟੈਕਸੀ ਸਟੈਂਡ ਦੇ ਬਿਲਕੁਲ ਨਾਲ ਹੀ ਮੰਡੀ ਵੀ ਹੈ ਤੇ ਰੌਣਕ ਲੱਗੀ ਹੋਈ ਸੀਗੀ। ਅਸੀਂ ਰੌਣਕ ਦੇ ਕੁਝ ਮਿੰਟ ਮੈਂ ਕਿਹਾ ਗੱਲਬਾਤ ਕਰ ਲਈਏ ਪ੍ਰਧਾਨ ਸਾਹਿਬ ਨੇ। ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਤੁਹਾਡਾ?
ਠੀਕ ਠਾਕ, ਵਧੀਆ ਜੀ।
ਕੀ ਲੱਗਦਾ ਖਡੂਰ ਸਾਹਿਬ ਐਤਕੀ ਕਿੱਥੋਂ ਬੋਲਦਾ?
ਵੇਖੋ ਜੀ, ਖਡੂਰ ਸਾਹਿਬ ਦੇ ਨਾਲ ਜਿਹੜੇ ਆਪਣੇ ਇਲੈਕਸ਼ਨ ਆ, ਇਹਦਾ ਆਪੋ ਆਪਣੀ ਪਾਰਟੀ ਦਾ ਹਰ ਕੋਈ ਜ਼ੋਰ ਲਾ ਰਹੇ ਆ। ਆਪਣੀ ਪਾਰਟੀ ਵੱਲੋਂ ਅਸੀਂ ਆਪਣਾ ਜ਼ੋਰ ਲਾ ਰਹੇ ਆ। ਜਨਰੇਟਰ ਟ੍ਰੇਡ ਯੂਨੀਅਨ ਵੱਲੋਂ ਮਤਲਬ ਅਸੀਂ ਆਪਣਾ ਪ੍ਰਧਾਨ ਖਿਲਾ ਰਹੇ ਆ, ਸੂਬੇ ਪ੍ਰਧਾਨ ਆ ਹਰਜਿੰਦਰ ਸਿੰਘ ਗਿੱਲ।
ਅੱਛਾ, ਹਰਜਿੰਦਰ ਸਿੰਘ ਗਿੱਲ ਤੁਹਾਡੇ ਵੱਲੋਂ ਉਮੀਦਵਾਰ ਖਿਲਾਰਤੇ ਹੈ, ਕਿੱਥੇ ਨੇ ਉਹ? ਅੱਛਾ, ਉਹ ਪ੍ਰਚਾਰ ਤੇ ਗਏ ਹੋਣੇ ਹੈ।
ਹਾਂਜੀ ਹਾਂਜੀ ਹਾਂਜੀ, ਪ੍ਰਚਾਰ ਤੇ ਗਏ ਜੀ।
ਤੇ ਉਰਿਓਂ ਤੁਸੀਂ ਆਪਦੇ ਇੱਕ ਬਾਈ ਹੋਰ ਸੀਗਾ, ਤੁਸੀਂ ਵੀ ਲੜਨਾ ਚੋਣ?
ਇਹ ਸਾਡੇ ਨਾਲ ਹੀ ਹੈ ਜੀ।
ਅੱਛਾ,
ਹਾਂਜੀ।
ਇਹ ਅਸੀਂ ਮਜਬੂਰੀ ਕਾਰਨ ਆਪਣੇ ਪ੍ਰਧਾਨ ਸਾਹਿਬ ਨੂੰ ਖਿਲਾਰਿਆ, ਕਿਉਂਕਿ ਸਾਡੀ ਕਿਸੇ ਨੇ ਸੁਣਵਾਈ ਨਹੀਂ ਕੀਤੀ ਡਰਾਈਵਰ ਭਾਈਚਾਰੇ ਦੀ।
ਤੁਸੀਂ ਕੀ? ਹਾਂ, ਅੱਛਾ,
ਹਾਂਜੀ, ਤੇ ਅਸੀਂ ਲਾਲਜੀਤ ਭੁੱਲਰ ਦੇ ਬੜਾ ਘਿਰਾਓ ਕੀਤੇ ਆ, ਉਹਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ।
ਡਾਂਗਾ ਡੂੰਗਾ ਪਈਆਂ?
ਡਾਂਗਾ ਨਹੀਂ ਕੋਈ ਵੀ ਪਈਆਂ ਨਾ ਉਹਨੇ। ਅਸੀਂ ਘਿਰਾਓ ਬਹੁਤ ਕੀਤਾ, 5-7 ਵਾਰਾਂ ਉਹਦੇ ਘਿਰਾਓ ਕਰਨ ਵਾਸਤੇ ਗਏ ਆ, ਸਾਡੀ ਉਹਨਾਂ ਕੋਈ ਸੁਣਵਾਈ ਨਹੀਂ ਕੀਤੀ।
ਘਰਾਂ ਦੋ ਵਾਰੀ ਕੋਠੇ ਘਰਾ ਕੀਤਾ, ਪਰ ਸਾਡੇ ਮਤਲਬ ਮਿਲੇ ਨਹੀਂ ਸਾਨੂੰ।
ਕੋਈ ਇਹਨਾਂ ਨੇ ਕੋਈ ਮਤਲਬ ਡਰਾਈਵਰਾਂ ਬਾਰੇ ਕੋਈ ਨਹੀਂ ਸੋਚਿਆ ਇਹਨਾਂ ਨੇ।
ਕੀ ਡਰਾਈਵਰ ਮੰਗਦੇ ਕਿਉਂ ਤੁਸੀਂ? ਕੀ ਚਾਹੀਦਾ ਪ੍ਰਧਾਨ ਸਾਹਿਬ ਤੁਹਾਨੂੰ?
ਸਾਡੀ ਵੇਖੋ ਜੀ, ਇਹ ਤਿੰਨ ਚਾਰ ਮੰਗਾਂ ਹੀ ਰੱਖੀਆਂ ਵਾ ਮਤਲਬ ਸਰਕਾਰ ਅਗਾੜੀ। ਇੱਕ ਤਾਂ ਸਾਡੀ ਜਿਹੜੀਆਂ ਜਿਹੜੀਆਂ ਛੋਟੀਆਂ ਰੇਹੜੀਆਂ, ਮਤਲਬ ਜਿਹੜੇ ਗਾੜੂ ਰੇਹੜੀਆਂ ਜਿਹੜੀਆਂ ਵਾ, ਸਾਡੇ ਕਾਰੋਬਾਰ ਨੂੰ ਬਹੁਤ ਠੱਪ ਕਰ ਰਹੀਆਂ ਇਹ, ਉਹਦੇ ਵਾਸਤੇ ਅਸੀਂ ਸੰਬੰਧ ਕੀਤੀਆਂ।
ਹਾਂਜੀ, ਅੱਛਾ,
ਇੱਕ ਅਸੀਂ ਮਤਲਬ ਜਿਹੜੀ ਸਾਡੀ ਡਰਾਈਵਰ ਦੀ ਜਿਹੜੀ ਸਰਕਾਰ ਆਪਣੇ ਹੈਗੇ, ਮਤਲਬ ਜਿੰਨੇ ਵੀ ਡਰਾਈਵਰ ਆ, ਇਹਦੇ ਵਾਸਤੇ ਅਸੀਂ ਕਮਿਸ਼ਨ ਬੰਦੇ ਦੀ ਮੰਗ ਰੱਖ ਰਹੇ ਹਾਂ, ਪਰ ਸਾਡੀ ਕਮਿਸ਼ਨ ਦੀ ਕੋਈ ਮੰਗ ਨਹੀਂ ਰੱਖ ਰਹੀ। ਕੱਲ੍ਹ ਨੂੰ ਕੋਈ ਡਰਾਈਵਰ ਨੁਕਸਾਨ ਹੋ ਜਾਂਦਾ, ਕੋਈ ਸੱਟ ਪਿੱਟ ਲੱਗਦੀ ਆ, ਸਾਡੀ ਸੁਣਵਾਈ ਕੋਈ ਨਹੀਂ ਹੈ ਜੀ।
ਹਾਂ, ਹੋਰ ਬਸ ਆਹ ਦੋ ਮੰਗਾਂ?
ਦੋ ਮੰਗਾਂ ਜੀ।
ਆਹ ਮੰਗਾਂ ਤੇ ਮੰਨ ਸਕਦਾ ਵੀ ਤੁਹਾਡੇ ਕੋਲ ਲਾਲਜੀਤ ਭੁੱਲਰ ਆ ਹੈ।
ਨਹੀਂ, ਬਿਲਕੁਲ ਜੀ, ਅਸੀਂ ਦੋ ਵਾਰਾਂ ਗਏ, ਅਸੀਂ ਚੰਡੀਗੜ੍ਹ ਤੱਕ ਘਿਰਾਓ ਕਰ ਆਏ ਹਾਂ, ਮਤਲਬ ਅਸੀਂ ਥਾਂ ਥਾਂ ਤੇ ਧਰਨੇ ਲਾਏ ਮਤਲਬ ਆਪਣੇ ਯੂਨੀਅਨ ਵੱਲੋਂ, ਪਰ ਸਾਡਾ ਕੋਈ ਸਾਥ ਨਹੀਂ ਦਿੱਤਾ।
ਹੁਣ ਤਾਂ ਕੀ ਲੱਗਦਾ ਬਾਈ ਵੀ ਕੌਣ ਜਿੱਤੂ ਰਿਓ?
ਜਿੱਤਣ ਦਾ ਤੇ ਇਸ ਤਰ੍ਹਾਂ ਜੀ, ਜਿਹਦੀ ਸਰਕਾਰ ਹੁੰਦੀ ਉਹਦਾ ਜ਼ੋਰ ਹੁੰਦਾ।
ਅੱਛਾ
ਹਾਂ, ਤੇ ਲਾਲਜੀਤ ਭੁੱਲਰ ਦਾ ਹੀ ਆ ਜ਼ੋਰ ਤੇ।
ਅੱਛਾ, ਕੁਰਸੀਆਂ ਤੇ ਕਹਿੰਦੇ ਬੰਦੇ ਤਾਂ ਸਾਰੇ ਇੱਕੋ ਜਿਹੇ ਬਹਿੰਦੇ ਆ।
ਹਾਂਜੀ। ਨਹੀਂ, ਬੰਦੇ ਤਾਂ ਬਹਿੰਦੇ ਆ, ਪਰ ਤਾਕਤ ਫਿਰ ਅੱਡ ਅੱਡ ਆ ਨਾ ਆਪੋ ਆਪਣੀ।
ਨਹੀਂ, ਜਦੋਂ ਇੱਥੇ ਰੈਲੀ ਹੁੰਦੀ ਉਹੀ ਬੰਦੇ ਲਾਲਜੀਤ ਭੁੱਲਰ ਕੋਲੇ ਉਹ।
ਅਜੇ ਬੰਦੇ ਜਿਹੜੇ ਅੱਜ ਕੱਲ੍ਹ ਜਿਹੜੇ ਬੰਦੇ ਆ ਨਾ, ਇਹਨਾਂ ਦਾ ਆਪਾਂ ਪੱਕਾ ਨਹੀਂ ਕਹਿ ਸਕਦੇ ਵੀ ਇਹ ਕਿਹਨੂੰ ਵੋਟ ਪਾਉਣਗੇ।
ਅੱਛਾ
ਜਿਸ ਤਰ੍ਹਾਂ ਦੇ ਉੱਪਰ ਵਾਲੇ ਹੋਏ ਆ, ਉਦਾਂ ਦੇ ਥੱਲੇ ਵਾਲੇ ਆ। ਉੱਪਰ ਵਾਲੇ ਰਾਤ ਨੂੰ ਕਾਂਗਰਸ 'ਚ ਹੁੰਦੇ, ਦਿਨੇ ਅਕਾਲੀਆਂ ਨਾਲ ਹੁੰਦੇ ਆ।
ਅੱਛਾ,
ਤੇ ਅਸੀਂ ਕਿਉਂ ਵੱਡੇ ਬਣੀਏ ਵੀ ਹਾਂ ਵੀ ਅਸੀਂ ਫਲਾਣੇ ਨੂੰ ਵੋਟ ਪਾਉਣੀ ਆ? ਸਾਡੇ ਵੱਲ ਵੀ ਜਿਹੜਾ ਆਉਂਦਾ, ਅਸੀਂ ਵੀ ਕਹਿੰਦੇ ਹਾਂ ਤੁਹਾਡੇ ਨਾਲ ਹੀ ਆ ਜੀ। ਜਿਸ ਤਰ੍ਹਾਂ ਦੀ ਉੱਪਰ ਸਰਕਾਰ ਆ, ਉਦਾਂ ਦੇ ਅਸੀਂ ਹੋਏ ਆ।
ਅੱਜ ਕੱਲ ਤਾਂ ਫਲਾਣਾ ਵੀ ਅੱਜ ਧਮਕਾਣੀ ਪਾਰਟੀ ਚੱਲ ਜਾਵੇ, ਕੁਛ ਨਹੀਂ ਪਤਾ।
ਆ ਨਹੀਂ ਜੀ, ਨਹੀਂ ਪਤਾ ਨਹੀਂ ਰਾਤ ਨੂੰ ਕਿੱਧਰ ਆ ਤੇ ਦਿਨੇ ਕਿੱਧਰ ਹੋ ਜਾਣਾ, ਇਹ ਪਤਾ ਨਹੀਂ।
ਆਹ
ਜੇ ਉਹਨਾਂ ਦਾ ਨਹੀਂ ਪਤਾ ਤੇ ਅਸੀਂ ਕਿਉਂ ਫਿਰ ਖਾੜਕੂ ਪੱਕੇ ਬਣੀਏ? ਅਸੀਂ ਵੀ ਹਰ ਇੱਕ ਨੂੰ ਕਹਿੰਦੇ ਵੀ ਤੁਹਾਡੇ ਨਾਲ ਹੀ ਆ ਜੀ।
ਆਹੋ, ਮੁੜ ਕੇ ਤੁਹਾਡੇ ਨਾਲ ਹੀ ਆ ਵੀ ਜਾਂਚ ਆ ਗਈ ਹੁਣ ਹੈ, ਜਾਂਚ ਆ ਗਈ।
ਹਾਂਜੀ ਹਾਂਜੀ ਹਾਂਜੀ, ਇਹਨਾਂ ਨੇ ਜਾਚ ਸਿਖਾਈ ਆ ਜੀ, ਇਹਨਾਂ ਨੇ ਜਾਚ ਸਿਖਾਤੀ ਆ।
ਆਹ ਵੀ ਗਾੜੀ ਕੌਣ ਇਹ ਨਹੀਂ ਕੋਈ ਹਿਸਾਬ ਹੈ।
ਹਾਂਜੀ, ਨਾ ਜੀ ਨਾ।
ਤੇ ਤੁਹਾਨੂੰ ਕੀ ਲੱਗਦਾ ਸਿੰਘ ਸਾਹਿਬ, ਆਪਣੇ ਆੜ੍ਹਤੀ ਯੂਨੀਅਨ ਦੇ ਪ੍ਰਧਾਨ ਜੀ, ਪਹਿਲੀ ਵਾਰੀ ਦੇਖਿਆ ਕਿ ਆੜ੍ਹਤੀ ਯੂਨੀਅਨ ਦਾ ਪ੍ਰਧਾਨ ਤੇ ਤਾਸ਼ ਕੁੱਟ ਰਹੇ ਤੁਸੀਂ, ਹੈ? ਆਜੋ ਥੋੜਾ ਅੱਗੇ ਜਾਓ।
ਸਾਰੀਆਂ ਮੰਡੀਆਂ ਨਾਲੋਂ ਇਹਨਾਂ ਕੋਲ ਕਣਕ ਜ਼ਿਆਦੀ ਆ, ਸਾਰੀਆਂ ਮੰਡੀਆਂ ਨਾਲੋਂ ਇਹਨਾਂ ਕੱਲਿਆਂ ਕੋਲ ਜ਼ਿਆਦੀ ਆ। ਤੇ 100 ਭਈਆ ਕੰਮ ਕਰਨ ਡਿਆ ਹੋਣਾ, ਉਹ ਲੱਗੇ ਆਪਣੇ ਕੰਮ ਤੇ, ਉਹ ਆਪਣਾ ਜੀ ਪਰਚਾਉਣ ਡਿਆ ਇੱਥੇ ਬੈਠੇ।
ਅੱਛਾ, ਕੀ ਬਾਤ ਹੈ। ਮੈਂ ਕਿਹਾ ਤਾਸ਼ ਤਾਂ ਚੰਨੀ ਸਾਹਿਬ ਖੇਡਣ ਡਏ ਸੀ, ਦੇਖੀ ਪਿੱਛੇ ਵੀਡੀਓ?
ਹਾਂਜੀ ਹਾਂਜੀ ਹਾਂਜੀ।
ਸਾਡੇ ਨਾਲ ਵੀ ਇੱਥੇ ਲਾਲਪੁਰਾ ਖੇਡ ਕੇ ਗਿਆ, ਲਾਲਪੁਰਾ ਸਾਡੇ ਨਾਲ ਵੀ ਖੇਡ ਕੇ ਗਿਆ ਤਾਸ਼।
ਉਹੀ ਕੰਮ ਤੁਸੀਂ ਹੈ ਤਾਈਓ ਲਾਲ ਪੱਗ ਬੰਨੀ ਆ।
ਉਹ ਵੀ ਆਉਂਦੇ ਜਾਂਦੇ ਰੁਕਦੇ ਆ।
ਅੱਛਾ,
ਲਾਲਪੁਰਾ ਸਾਹਿਬ ਵੀ ਆਏ ਸੀ ਐਮਐਲਏ ਸਾਡੇ।
ਜਿੱਤੇ ਕੀ ਹਾਰ ਗਏ?
ਨਹੀਂ, ਜਿੱਤੇ ਆ, ਹਲਕੇ ਦੇ ਐਮਐਲਏ ਆ, ਮੌਜੂਦਾ ਐਮਐਲਏ।
ਤਾਸ਼।
ਉਹ ਤਾਂ ਟਾਈਮ ਪਾਸ ਕਰਨਾ, ਇੱਕ ਜੋੜੀ ਦੇ ਗਏ ਸੀ ਤਾਸ਼ ਦੀ ਸਾਨੂੰ, ਮਹਿੰਗੀ ਜੀ ਜੋੜੀ ਦੇ ਗਏ ਸੀ, ਕਹਿੰਦੇ ਖੇਡਿਆ ਕਰੋ।
ਅੱਛਾ ਅੱਛਾ, ਆਹ ਜੋੜੀ ਉਹਨਾਂ ਨੇ ਦਿੱਤੀ ਹੋਈ ਇੱਕ ਹੋਰ ਹੈ?
ਹਾਂਜੀ। ਨਹੀਂ, ਇਹ ਹੋਰ ਸੀ, ਉਹ ਹੋਰ ਸੀ।
ਉਹ ਹੋਰ ਸੀ। ਕੀ ਕਹਿੰਦੇ ਹੋ ਮਹਾਰਾਜ ਤੁਸੀਂ ਪ੍ਰਧਾਨ ਸਾਹਿਬ?
ਅਸੀਂ ਤਾਂ ਲਾਲਜੀਤ ਭੁੱਲਰ ਦੇ ਪੱਕੇ ਸਮਰਥਕ ਹਾਂ ਜੀ। ਅਸੀਂ ਤਾਂ ਜ਼ੋਰ ਲਾ ਕੇ ਉਹਨਾਂ ਨੂੰ ਜਿਤਾਵਾਂਗੇ। ਹਾਂਜੀ, ਫਤਿਹਾਬਾਦ ਹਲਕੇ ਚੋਂ ਅਸੀਂ ਫਤਿਹਾਬਾਦ ਪਿੰਡ ਚੋਂ ਅਸੀਂ ਤਨਦੇਹੀ ਨਾਲ ਕੰਮ ਕਰਨ ਡਏ ਤੇ ਉਹਨਾਂ ਨੂੰ ਜਿਤਾਵਾਂਗੇ ਅਸੀਂ।
ਫਤਿਹਾਬਾਦ ਤੁਹਾਨੂੰ ਲੱਗਦਾ ਵੀ ਆਮ ਆਦਮੀ ਪਾਰਟੀ ਫਤਿਹ ਹੋ ਜੂ?
ਹੋਊਗੀ, ਫਤਿਹ ਹੋਊਗੀ। ਅਸੀਂ ਪੂਰਾ ਸਮਰਥਕ ਹਾਂ, ਪੱਕੇ ਸਮਰਥਕ ਹਾਂ ਲਾਲਜੀਤ ਭੁੱਲਰ ਦੇ। ਅਸੀਂ ਜਿਤਾਵਾਂਗੇ ਉਹਨਾਂ ਨੂੰ, ਫਤਿਹਾਬਾਦ ਚੋਂ ਜਿਤਾਵਾਂਗੇ।
ਤੇ ਉਰੇ ਕਹਿੰਦੇ ਵੀ ਅੰਮ੍ਰਿਤਪਾਲ ਬਹੁਤ ਜ਼ੋਰ ਆ ਉਰਾ, ਕੀ ਲੱਗਦਾ ਵੀ ਅੰਮ੍ਰਿਤਪਾਲ ਦੀ ਹਨੇਰੀ ਉਰੇ ਕਰ ਦੂੰਗੇ ਖਤਮ?
ਖਤਮ ਕਰ ਦਾਂਗੇ, ਫਤਿਹਾਬਾਦ ਤੋਂ ਖਤਮ ਕਰ ਦਾਂਗੇ।
ਅੱਛਾ, ਹੋਰ ਕੋਈ ਨਹੀਂ ਪਤਾ ਹੈ?
ਹਾਂਜੀ। ਨਹੀਂ ਨਹੀਂ, ਹੋਰ ਦਾ ਨਹੀਂ ਸਾਨੂੰ ਪਤਾ, ਫਤਿਹਾਬਾਦ ਚੋਂ ਅਸੀਂ ਜਿਤਾਵਾਂਗੇ ਲਾਲ।
ਠੀਕ ਹੀ ਆ ਜੀ, ਹੋਰ ਵੀ ਠੀਕ ਹੈ। ਐਡਾ ਨਾ ਪਤਾ ਕੀ ਆ, ਜਿਹੜਾ 90 ਦਾ ਕਾਲ ਲੋਕਾਂ ਨੇ ਹੰਢਾਇਆ ਨਾ ਸੰਤਾਪ, ਉਹ ਲੋਕ ਤਾਂ ਨਹੀਂ ਅੰਮ੍ਰਿਤਪਾਲ ਨਾਲ ਤੁਰਨਗੇ।
ਹਾਂ, ਸਿਆਣੀ ਗੱਲ ਹੈ।
ਖਾੜਕੂਵਾਦ ਜਿਨ੍ਹਾਂ ਨੇ
ਕਿ ਜਿਹੜਾ ਖਾੜਕੂਵਾਦ ਜਿਹਨੇ ਦੇਖਿਆ ਨਾ, ਉਹ ਤਾਂ ਨਹੀਂ ਅੰਮ੍ਰਿਤਪਾਲ ਨਾਲ ਤੁਰਨਗੇ। ਬਾਕੀ ਇਹ ਆ ਵੀ ਜਿਹੜੇ ਨਵੀਂ ਯੂਥ ਆ, ਉਹਨਾਂ ਨੂੰ ਥੋੜੀ ਸਿਆਣਪ ਹੈ ਨੀ ਗੀ, ਤੇ ਇਹ ਆ ਵੀ ਜਿਹੜਾ ਅਮਨ ਸ਼ਾਂਤੀ ਨਾਲ ਕੰਮ ਹੋ ਜਾਣਾ, ਉਹ ਅਮਨ ਸ਼ਾਂਤੀ ਨਾਲ ਹੀ ਆ।
ਤੁਸੀਂ ਹੰਢਾਇਆ ਉਹ ਦੌਰ, ਤੁਸੀਂ ਦੇਖਿਆ ਕੀ ਕੁਛ ਹੁੰਦਾ ਰਿਹਾ ਫਿਰ?
ਉਹ ਹੰਢਾਇਆ ਹੁੰਦਾ ਰਿਹਾ ਜੀ, ਮੁਕਾਬਲੇ ਹੋਏ ਆ, ਸਾਡੇ ਆਪਦੇ ਖੁਦ ਦੇ ਘਰ ਮੁਕਾਬਲਾ ਹੋਇਆ। ਬਾਕੀ ਕਿਸੇ ਨੇ ਵੀ ਨਹੀਂ ਪੁੱਛਿਆ, ਨਾ ਮਾਨ ਸਾਹਿਬ ਨੇ, ਨਾ ਆੜੇ ਅਕਾਲੀ ਲੀਡਰ ਵਿਰਸੇ ਵਲਟੋਹੇ ਹੋਣੀ ਤੁਰੇ ਫਿਰਦੇ ਆ। ਤੇ ਇਹਨਾਂ ਨੇ ਅਕਾਲੀਆਂ ਨੇ ਸਾਨੂੰ ਤੇ ਇੱਥੋਂ ਤੱਕ ਵੀ ਕਸ਼ਟ ਅਸੀਂ ਬਹੁਤ ਝੱਲਿਆ, ਤੇ ਬਾਕੀ ਸਾਨੂੰ ਤਾਂ ਕਿਸੇ ਨੇ ਪਰਨਾ ਵੀ ਨਹੀਂ ਪਾਇਆ। ਲੋਕੀ ਚਲੋ ਸਰੋਪਾਂ ਦੇ, ਸਾਨੂੰ ਤੇ 1.5 ਮੀਟਰ ਦਾ ਪਰਨਾ ਵੀ ਨਹੀਂ ਕਿਸੇ ਨੇ ਦਿੱਤਾ।
ਵਲਟੋਹੇ ਹੋਣੀ ਕਹਿੰਦੇ ਵੀ ਅਸੀਂ ਤਾਂ ਪੰਥ ਦੇ ਲਈ ਕੁਰਬਾਨੀਆਂ ਬਹੁਤ ਕੀਤੀਆਂ।
ਪੰਥ ਉਹਨਾਂ ਦਾ ਪੰਥ ਕੋਈ ਲੈਦਾ ਥੋੜਾ ਵਾ, ਸਾਡਾ ਵੀ ਪੰਥ ਹੈਗਾ ਜੀ। ਸੰਤਾਪ ਤੇ ਅਸੀਂ ਵੀ ਹੰਢਾਇਆ, ਕੁਰਬਾਨੀ ਤੇ ਅਸੀਂ ਵੀ ਕੀਤੀ ਹੈ। ਉਹਦਾ ਪਿਓ ਦਾ ਥੋੜਾ ਪੰਥ ਆ ਵੀ ਉਹ ਇਕੱਲਾ ਹੀ ਵੀ ਉਹਨੇ ਜੇਲਾਂ ਕੱਟੀਆਂ ਤੇ ਅਸੀਂ ਵੀ ਹਵਾਲਾਤਾਂ ਵੀ ਦੇਖੀਆਂ। ਤੇ ਬਾਕੀ ਇਹ ਆ ਵੀ ਆਮ ਆਦਮੀ ਪਾਰਟੀ ਦਾ ਵਧੀਆ ਰੁਝਾਨ ਹੈ ਇੱਥੇ, ਵਧੀਆ ਕੰਮ ਹੋਇਆ। ਮੈਂ ਜ਼ਿਮੀਂਦਾਰ ਪਰਿਵਾਰ ਨਾਲ ਸੰਬੰਧਿਤ ਹਾਂ। ਜਦੋਂ ਦਾ ਚੌਥਾ,
ਕਿਤੇ ਐ ਤਾਂ ਨਹੀਂ ਵੀ ਪ੍ਰਧਾਨ ਸਾਹਿਬ ਬੈਠੇ ਤਾਂ ਕਹੀਏ ਨਾ ਜੀ।
ਨਹੀਂ ਜੀ ਨਹੀਂ, ਚੌਥਾ ਇਹ ਪ੍ਰਧਾਨ ਸਾਹਿਬ ਵੀ ਆ, ਪ੍ਰਧਾਨ ਸਾਹਿਬ ਵੀ ਆ ਤੇ ਮੇਰੇ ਭਰਾ ਵੀ ਆ।
ਇਹ ਵੀ ਆਪੋ ਆਪਣਾ ਉਹਦਾ।
ਅੱਛਾ,
ਹਾਂ, ਅਸੀਂ ਭਰਾ ਹੀ ਆ, ਤਾਏ ਚਾਚੇ ਦੇ ਪੁੱਤ ਭਰਾ ਵਾਂ। ਇਹ ਆ ਵੀ ਆ ਜਦੋਂ ਦੀ ਸਰਕਾਰ ਬਣੀ, ਪੰਜਵਾਂ ਸੀਜ਼ਨ ਆ ਕਣਕ ਦਾ, ਤੇ ਬੜਾ ਵਧੀਆ ਸੀਜ਼ਨ ਲੰਘਿਆ ਵਾ। ਕੋਈ ਨਾ ਝੋਨੇ 'ਚ ਦਿੱਕਤ ਆ, ਨਾ ਕੋਈ ਕਣਕ 'ਚ ਦਿੱਕਤ ਆ। ਲਿਫਟਿੰਗ ਵਧੀਆ ਹੋਣ ਡਈ ਆ, ਸਾਡੀ ਵਿਕਰੀ ਵਧੀਆ ਹੋਣ ਡਈ, ਪੇਮੈਂਟ ਚੌਥੇ ਪੰਜਵੇਂ ਦਿਨ ਖਾਤਿਆਂ 'ਚ ਪੈਣ ਡਈ ਆ।
ਤੁਸੀਂ ਤਾਂ ਮਤਲਬ ਆੜ੍ਹਤ ਦਾ ਪੈਸਾ ਕਿਵੇਂ ਕਿਸਾਨਾਂ ਵੱਲੋਂ ਜਦੋਂ ਆਹ ਫਸਲ ਚੱਕੀ ਗਈ, ਸਾਰਾ ਪੈਸਾ ਆ ਰਿਹਾ ਟਾਈਮ ਟੂ ਟਾਈਮ?
ਕਿਸਾਨਾਂ ਦੇ ਖਾਤੇ 'ਚ ਟਾਈਮ ਟੂ ਟਾਈਮ ਪੈ ਰਿਹਾ ਜੀ ਪੈਸਾ।
ਹਾਂਜੀ, ਕੋਈ ਦਿੱਕਤ ਨਹੀਂ। ਅਸੀਂ ਤੇ ਸਾਨੂੰ ਤਾਂ ਬਹੁਤ ਸਹੂਲਤਾਂ ਜੀ, ਹੁਣ ਸਿੱਧਾ ਜ਼ਿਮੀਂਦਾਰਾਂ ਦੇ ਖਾਤੇ 'ਚ ਪੈਸੇ ਜਾਂਦੇ ਆ, ਉਹਦੇ ਨਾਲ ਸਾਨੂੰ ਕੋਈ ਪਰੇਸ਼ਾਨੀ ਨਹੀਂ। ਸਾਡਾ ਤਾਂ
ਕਿ ਕਮਾਈ ਐਤਕੀ ਵਧੀਆ ਛਾਪੇ ਨੋਟ?
ਪੂਰੇ ਛਾਪੇ ਆ ਗਏ। ਹਾਂਜੀ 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 ਹਾਂਜੀ।
ਨਹੀਂ ਆ ਕਿ ਜੋ ਕਾਰੋਬਾਰ ਆਪੋ ਆਪਣਾ ਜਿਹੋ ਜਿਹਾ ਹੈਗਾ ਉਹ ਛਪਣਾ ਹੀ ਆ ਕਿ।
ਬਿਲਕੁਲ ਬਿਲਕੁਲ, ਤਾਈਓ ਖੁਸ਼ੀ ਜੀ ਬਹਿ ਹੁੰਦਾ ਫਿਰ ਹੈ। ਇਧਰੋਂ ਫਿਰ ਤਾਸ਼ ਵੀ ਖੇਡਦੇ ਹੋ?
ਤਾਸ਼ ਤੇ ਪੱਕੀ ਖੇਡੀ ਦੀ, ਇਹ ਸ਼ੌਂਕ ਹੈ ਜੀ ਮੇਰਾ। ਹਾਂਜੀ ਹਾਂਜੀ।
ਕਿਹੜੀ ਗੇਮ ਖੇਡਦੇ ਹੋ? ਅਸੀਂ ਤਾਂ ਸਾਨੂੰ ਤਾਂ ਭਾਬੀ ਉਹ ਖੇਡਣੀ ਆਉਂਦੀ।
ਅਸੀਂ ਸੀਪ ਵੀ ਖੇਡ ਲੈਂਦੇ ਆ, ਰੰਮੀ ਵੀ ਖੇਡ ਲੈਂਦੇ ਆ, ਕਈ ਤਾਸ਼ਾਂ ਜਿਹੜੀ ਆ ਆਉਂਦੀ ਹਰ ਇੱਕ ਹੀ ਆ, ਹਰ ਇੱਕ।
ਤੇ ਜੇ ਮੰਨ ਲਓ ਸੀਪ ਜਾਂ ਰੰਮੀ ਓਲੰਪਿਕ 'ਚ ਚੱਲ ਜਾਵੇ
ਤਾਂ ਅਸੀਂ ਜਿੱਤ ਕੇ ਆਵਾਂਗੇ, ਅਸੀਂ ਜਿੱਤ ਕੇ ਆਵਾਂਗੇ।
ਤੁਹਾਡੇ ਚੈਨਲ ਰਾਹੀਂ ਚੱਲ ਜਵੇ ਓਲੰਪਿਕ ਦੇ ਵਿੱਚ।
ਤੇ ਫਿਰ ਸੀਪ ਦੇ ਮੈਡਲ ਓਲੰਪਿਕ ਵਾਲੇ ਪੰਜਾਬ 'ਚ ਹੀ ਆਉਣਗੇ।
ਹਾਂਜੀ ਹਾਂਜੀ ਹਾਂਜੀ।
ਇਹ ਜੀ ਭਗਵੰਤ ਮਾਨ ਗੁੱਡੀਆਂ ਦੇ ਮੈਡਲ ਦਵਾ ਛੱਡਦਾ, ਗੁੱਡੀਆਂ ਦੇ ਤੇ ਕੰਪੀਟੀਸ਼ਨ ਕਰਾਏ ਉਹਨਾਂ ਨੇ, ਤੇ ਇਹਦਾ ਵੀ ਕਰਾ ਸਕਦੇ ਆ।
ਇਹਦਾ ਵੀ ਕਰਾ ਸਕਦੇ, ਸਹੀ ਗੱਲ ਆ। ਕੋਈ ਹੋਰ ਬਾਈ ਨੇ ਗੱਲ ਕਰਨੀ ਕੋਈ? ਲਹਿਰ ਉਰੇ ਤੁਸੀਂ ਕਹਿੰਦੇ ਹੋ ਵੀ ਲਾਲਜੀਤ ਭੁੱਲਰ ਦੀ ਹੈ, ਫਤਿਹਾਬਾਦ ਹੈ।
ਲਾਲਜੀਤ ਭੁੱਲਰ ਦੀ ਲਹਿਰ ਆ ਜੀ। ਹਾਂਜੀ, ਫਤਿਹਾਬਾਦ ਚ।
ਪਤਾ ਜੀ, ਬਾਕੀ ਸਾਰੇ ਹਲਕੇ 'ਚ ਆ ਜੀ, ਖਡੂਰ ਸਾਹਿਬ ਹਲਕੇ 'ਚ ਆ।
ਹਾਂਜੀ,
ਹੁਣ ਸਾਡੀਆਂ ਰਿਸ਼ਤੇਦਾਰੀਆਂ ਵਾ ਇੱਧਰ ਸੁਲਤਾਨਪੁਰ ਏਰੀਏ 'ਚ, ਕਪੂਰਥਲੇ ਡਿਸਟ੍ਰਿਕਟ 'ਚ ਸਾਡੀ ਸੱਜਣਤਾ ਹੀ ਆ, ਫਿਰੋਜ਼ਪੁਰ ਡਿਸਟ੍ਰਿਕਟ 'ਚ ਜੀਰਾ ਹਲਕਾ।
ਸਹੀ ਕਹਿ ਰਹੇ? ਕਈ ਦੱਸੋ ਤੁਹਾਨੂੰ ਲੱਗਦਾ ਹੈ ਡਰਾਈਵਰ
ਅਸੀਂ ਡਰਾਈਵਰ ਭਰਾਵਾਂ ਨੂੰ ਵੀ ਮਨਾਵਾਂਗੇ ਜੀ, ਅਸੀਂ ਡਰਾਈਵਰ ਭਰਾਵਾਂ ਨੂੰ ਮਨਾਵਾਂਗੇ, ਇਹਨਾਂ ਨੂੰ ਨਾਲ ਤੋਰਾਂਗੇ ਜੀ।
ਨਾ ਮਨਾਇਆ? ਤੇ ਮੇਰੀ ਗੱਲ ਸੁਣੋ, ਭੁੱਲਰ ਦੇ ਤੁਸੀਂ ਰਾਈਟ ਹੈਂਡ ਹੋ, ਡਰਾਈਵਰ ਤੁਹਾਡੇ ਵਿਚਾਰੇ ਚੰਡੀਗੜ੍ਹ ਘਰਾਓ ਕਰਨ ਜਾਂਦੇ ਆ, ਉਹਨਾਂ ਨਾਲ ਬਹਿ ਕੇ ਤਾਸ਼ ਤੁਸੀਂ ਖੇਡੀ ਜਾਂਦੇ ਹੋ, ਉਹਨਾਂ ਦਾ ਮਸਲਾ ਹੱਲ ਕਰਾਓ।
ਲਾਲਜੀਤ ਭੁੱਲਰ ਦੇ। ਹਾਂਜੀ ਹਾਂਜੀ, ਕੋਈ ਗੱਲ ਨਹੀਂ ਜੀ, ਇਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਜਿਹੜੀਆਂ ਇਹਨਾਂ ਦੀਆਂ ਮੁਸ਼ਕਲਾਂ ਨਾ ਇਹ ਇਹਨਾਂ ਨੂੰ ਦੱਸਾਂਗੇ, ਭੁੱਲਰ ਸਾਹਿਬ ਨੂੰ ਦੱਸਾਂਗੇ, ਇਹਨਾਂ ਦੀਆਂ ਮੁਸ਼ਕਲਾਂ ਹੱਲ ਕਰਨਗੇ, ਅਸੀਂ ਇਹਨਾਂ ਨੂੰ ਨਾਲ ਤੋਰਾਂਗੇ।
ਹੁਣ ਤਾਂ ਚੋਣਾਂ ਕਰਾ ਦਿਓ।
ਹਾਂਜੀ ਹਾਂਜੀ ਹਾਂਜੀ। ਪ੍ਰੋਬਲਮ ਉਹਨਾਂ ਨੂੰ ਦੱਸਾਂਗੇ, ਉਹ ਜਿਤਾ ਅਸੀਂ ਇਹਨਾਂ ਨੂੰ ਨਾਲ ਤੋਰਾਂਗੇ ਭਰਾ।
ਵਿਚਾਰੇ ਚੰਡੀਗੜ੍ਹ ਗਏ ਘਰਾਓ ਕਰਨ, ਹਜੇ ਤੱਕ ਕਿਸੇ ਨੇ ਸੁਣਵਾਈ ਨਹੀਂ ਕੀਤੀ, ਤੇ ਭੁੱਲਰ ਦਾ ਖਾਸ ਮਿੱਤਰ ਵਿੱਚ ਬੈਠਾ ਹੋਵੇ ਤਾਸ਼ ਖੇਡਦਾ ਹੈ।
ਨਹੀਂ ਅਜੇ
ਇੱਥੇ ਹਵਾ ਚੈੱਕ ਕਰ ਲਓ,
ਅਸੀਂ ਇਹਨਾਂ ਦੇ ਜੀ ਇਹਨਾਂ ਨੂੰ ਨਾਲ ਤੋਰਨਾ ਭਰਾਵਾਂ ਨੂੰ ਅਸੀਂ ਸਾਰੇ।
ਵਾਅਦਾ ਕਰਦੇ ਹੋ ਫਿਰ?
ਹਾਂਜੀ,
ਆਹ ਦੇ ਲਓ ਬੰਦਾ ਵੀਡੀਓ ਜਿਹੜੀ ਪੰਜਾਬੀ ਦੇਖ ਲਿਓ ਵੀ ਆਹ ਡਰਾਈਵਰਾਂ ਦੀ ਮੰਗ ਹੈ, ਤੁਸੀਂ ਪੂਰੀ ਕਰਾਓਗੇ?
ਪੂਰੀ ਕਰਾਵਾਂਗੇ ਜੀ ਅਸੀਂ ਜਿਹੜੀ ਮੰਗ ਹੈਗੀ ਪੂਰੀ।
ਗੱਲ ਹੋ ਗਈ ਤੁਹਾਡੀ,
ਚਲੋ ਜੇ ਕਰਾਉਣਗੇ ਤਾਂ ਅਸੀਂ ਇਹਨਾਂ ਨਾਲ ਆ, ਕਿਹੜੀ ਗੱਲ ਨਹੀਂ।
ਮਸਲਾ ਹੱਲ ਹੋ ਗਿਆ ਤੁਹਾਡਾ, ਦੇਖ ਲਓ।
ਮਸਲਾ ਇੱਥੇ ਨਹੀਂ ਨਾ ਹੱਲ ਹੋਇਆ, ਮੂੰਹ 'ਚ ਬਣੀ ਤੇ ਬੜੀ ਵਾਰ ਹੱਲ ਹੋਇਆ। ਮਤਲਬ ਅਸੀਂ ਤੇ ਮਤਲਬ ਡੀਸੀਆਂ ਤਾਈਂ ਮੰਗ ਪੱਤਰ ਦੇ ਦੇ ਕੇ ਥੱਕ ਚੁੱਕੇ ਹਾਂ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ ਤਾਈਂ। ਅਸੀਂ ਮਤਲਬ ਚੌਂ ਥਾਂ ਤੋਂ ਇਲੈਕਸ਼ਨ ਲੜ ਰਹੇ ਹਾਂ, ਫਤਿਹਗੜ੍ਹ ਸਾਹਿਬ ਤੋਂ, ਆਪਣੇ ਖਡੂਰ ਸਾਹਿਬ ਹਲਕੇ ਤੋਂ, ਆਪਣੇ ਗੁਰਦਾਸਪੁਰ ਤੋਂ ਤੇ ਫਿਰੋਜ਼ਪੁਰ ਤੋਂ ਲੜ ਰਹੇ ਹਾਂ।
ਅੰਮ੍ਰਿਤਸਰ।
ਅੰਮ੍ਰਿਤਸਰ ਤੋਂ।
ਚਲੋ ਬਹੁਤ ਬਹੁਤ ਸ਼ੁਕਰੀਆ ਬਾਈ, ਆਪਣੀ ਸਿਹਤ ਦਾ ਧਿਆਨ ਰੱਖੋ, ਚੜ੍ਹਦੀ ਕਲਾ 'ਚ ਰਹੋ। ਤੇ ਖਡੂਰ ਸਾਹਿਬ ਹਲਕਾ ਬਹੁਤ ਵਧੀਆ ਹਲਕਾ ਫਤਿਹਾਬਾਦ, ਤੇ ਆ ਗੁਰੂਆਂ ਪੀਰਾਂ ਦੀ ਨਗਰੀ।
ਗੁਰੂ ਪੀਰਾਂ ਦੀ ਨਗਰੀ ਹੈ ਜੀ।
ਬਿਲਕੁਲ, ਤਾਸ਼ ਆਪਣੀ ਫੇਰ ਵਾਪਸ ਜਾਰੀ ਕਰ ਲਓ। ਫਤਿਹਾਬਾਦ ਗੱਲਬਾਤ ਕੀਤੀ, ਖਡੂਰ ਸਾਹਿਬ ਘੁੰਮ ਰਹੇ ਆ, ਇੱਥੇ ਥੋੜਾ ਜਿਹਾ ਜ਼ੋਰ ਜਾਂ ਇਹਨਾਂ ਲੋਕਾਂ 'ਚ ਬੈਠੇ ਸੀਗੇ, ਇੱਥੇ ਜ਼ੋਰ ਲਾਲਜੀਤ ਭੁੱਲਰ ਦਾ, ਭੁੱਲਰ ਦਾ ਨਾਂ ਇਹਨਾਂ ਨੇ ਥੋੜਾ ਵੱਧ ਲਿਆ ਹੈ। ਤੇ ਵੇਖਣ ਵਾਲੀ ਗੱਲ ਹੋਏਗੀ ਕਿ ਵੋਟਾਂ ਵੱਧ ਕਿਹਨੂੰ ਪੈਂਦੀਆਂ, ਇੱਥੋਂ ਐਮਪੀ ਕੌਣ ਬਣਦਾ ਤੇ ਕਿਹੜੇ ਇਹਨਾਂ ਦੇ ਮਸਲੇ ਜਿਹੜੇ ਨੇ ਉਹ ਹੱਲ ਕਰਾਉਂਦਾ ਹੈ। ਆਪਣੇ ਸਹਿਯੋਗੀ ਰਾਹੁਲ ਸ਼ਰਮਾ ਦੇ ਨਾਲ ਕਰਨ ਸ਼ਰਮਾ, ਮਿੱਟੀ ਦੇ ਲਈ।